cctv ਕੈਮਰਾ ਚੋਰ ਇੱਕ ਵਾਰ ਫੇਰ ਹੋਇਆ ਸਰਗਰਮ, cctv ਲਾਹੁਣ ਦੀਆਂ ਤਸਵੀਰਾਂ ਆਈਆਂ ਸਾਹਮਣੇ। ਜਾਣਕਾਰੀ ਮੁਤਾਬਕ ਬੀਤੀ ਰਾਤ 12:07 ਮਿੰਟ ਦੇ ਕਰੀਬ ਜਲਾਲਾਬਾਦ ਦੇ ਡਾਕਟਰ ਸੇਠੀ ਵਾਲਾ ਚੌਂਕ ਦੇ ਨਜ਼ਦੀਕ ਇੱਕ ਮੈਡੀਕਲ ਸਟੋਰ ਦੇ ਬਾਹਰ ਲੱਗੇ cctv ਕੈਮਰੇ ਨੂੰ ਇੱਕ ਚੋਰ ਦੇ ਵੱਲੋਂ ਉਤਾਰ ਲਿਆ ਗਿਆ ਹੈ। ਦੱਸ ਦਈਏ ਕਿ ਇਹ ਸਾਰੀ ਘਟਨਾ ਉੱਥੇ ਲੱਗੇ ਦੂਸਰੇ cctv ਦੇ ਵਿੱਚ ਕੈਦ ਹੋ ਗਈ ਹੈ। ਦੁਕਾਨਦਾਰ ਨੇ ਦੱਸਿਆ ਕਿ ਜਦ ਉਹ ਤੜਕਸਾਰ ਆ ਕੇ ਦੁਕਾਨ ਖੋਲ੍ਹ ਕੇ ਆਪਣੇ cctv ਚੈੱਕ ਕਰਦਾ ਹੈ ਤਾਂ ਪਤਾ ਲੱਗਦਾ ਹੈ ਕਿ ਇੱਕ ਕੈਮਰਾ ਹੀ ਗਾਇਬ ਹੈ। ਜਦ ਤਸਵੀਰਾਂ ਦੇਖੀਆਂ ਜਾਂਦੀਆਂ ਤਾਂ ਉਸ ਦੇ ਵਿੱਚ ਦਿਖਾਈ ਦਿੰਦਾ ਹੈ ਕਿ ਇੱਕ ਸ਼ਖਸ ਦੇ ਵੱਲੋਂ ਰਾਤ 12 ਵੱਜ ਕੇ 7-8 ਮਿੰਟ ਤੇ ਇਸ ਜਗ੍ਹਾ ਤੇ ਪਹੁੰਚ cctv ਕੈਮਰਾ ਚੋਰੀ ਕਰ ਲਿਆ ਗਿਆ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਇਸ ਚੋਰ ਦੇ ਵੱਲੋਂ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ cctv ਕੈਮਰੇ ਚੋਰੀ ਕੀਤੇ ਗਏ ਨੇ। ਇਸ ਮਾਮਲੇ ਦੇ ਵਿੱਚ ਹੁਣ ਦੁਕਾਨਦਾਰ ਦੇ ਵੱਲੋਂ ਇਸ ਚੋਰ ਦੀ ਭਾਲ ਕਰ ਉਸ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ।
ਇਹ ਰਾਤ ਦਾ ਟਾਈਮ ਹੈ ਜੀ, 12 ਵੱਜ ਕੇ 7-8 ਮਿੰਟ ਦਾ। ਇਹ ਪਰਲੀ ਸਾਈਡ ਤੋਂ ਆਂਦਾ। ਮੈਂ ਤਾਂ ਹੁਣ ਕੁਦਰਤੀ ਨਾ ਮਤਲਬ ਵੇਖਣ ਲੱਗਿਆ ਵੀਡੀਓ ਤੇ ਵੇਖਿਆ, ਜਦੋਂ ਪਤਾ ਲੱਗਿਆ ਵੀ ਕੈਮਰੇ ਮਤਲਬ ਚੋਰੀ ਹੈ ਤੇ ਮੈਂ ਵੀਡੀਓ ਚਲਾ ਕੇ ਵੇਖੀ ਹੈ। ਅੱਜ ਰਾਤ ਦੀ ਗੱਲ ਹੈ ਜੀ, ਕੱਲ ਰਾਤ 12 ਵੱਜ ਕੇ 7 ਮਿੰਟ ਤੇ ਵਾਕਿਆ ਹੋਇਆ। ਸਾਫ਼ ਸ਼ਕਲ ਇਹਦੀ ਆਂਦੀ ਹੈ, ਮਤਲਬ ਉਹੀ ਮੁੰਡਾ ਜਿਹੜਾ ਇਹਨੇ ਬਾਹਮਣੀ ਚੁੰਗੀ ਇਹਨੇ ਕੈਮਰੇ ਲਾਏ ਨੇ।
ਪਹਿਲਾਂ ਵੀ ਕਈ ਵਾਰ ਜਿਹੜਾ ਹੈਗਾ ਇਹਨੇ ਕੈਮਰੇ ਲਾਏ।
ਵੀਡੀਓ ਪਾਈ ਸੀ ਉਹਦੀ ਵੀ ਜੀ।
ਜੀ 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 ਇਹ ਰਾਤ ਕੈਮਰੇ ਇਹ ਤੁਸੀਂ ਸਵੇਰੇ ਆ ਕੇ ਦੇਖਿਆ?
ਹਾਂਜੀ, ਮੈਂ ਤਾਂ ਹੁਣ ਹੀ ਦੇਖਿਆ ਜੀ, ਮੇਰੇ ਤਾਂ ਫੇਰ ਦਾ ਤਾਂ ਧਿਆਨ ਹੀ ਨਹੀਂ ਪਿਆ ਜੀ।
ਕੀ ਹੁਣ ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ ਆ ਜੀ, ਮੈਂ ਤਾਂ ਪਰੇਸ਼ਾਨ ਹੋ ਗਿਆ ਵੀ ਇਹਨੂੰ ਉਹਦਾ ਨਾਂ ਕੀ ਵੀ ਇਹਦਾ ਦੂਜਾ ਵੀ ਨਿਸ਼ਾਨਾ ਹੈਗਾ ਬਾਹਰਲਾ, ਦੂਜਾ ਕੈਮਰਾ ਲੱਗਿਆ, ਕੱਲ ਨੂੰ ਇਹ ਕੋਈ ਵਾਰਦਾਤ ਕਰ ਸਕਦਾ।
ਨੱਥ ਪਾਣੀ ਚਾਹੀਦੀ ਹੈ ਇਹਨਾਂ ਤੇ।
ਹਾਂਜੀ, ਪਾਣੀ ਚਾਹੀਦੀ ਜੀ, ਬਿਲਕੁਲ ਪਾਣੀ।
ਠੀਕ ਹੈ।